ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਵਿਕਾਸ ਗੁਪਤਾ ਇੱਕ ਬੇਨਤੀ ਕਰਨਾ ਚਾਹੁੰਦਾ ਜੋ ਕਿ ਆਪਣੀ ਚੌਦਾਂ ਫਰਵਰੀ ਨੂੰ ਬਸੰਤ ਪੰਚਮੀ ਆ ਰਹੀ ਹੈ ਜੀ, ਉਸ ਵਿਸ਼ੇ 'ਤੇ ਉਸ ਵਿਸ਼ੇ 'ਤੇ ਮੈਂ ਸਾਰਿਆਂ ਅੱਗੇ ਅਪੀਲ, ਬੇਨਤੀ ਕਰਨਾ ਚਾਹ ਰਿਹਾ, ਜੋ ਕਿ ਇੱਕ ਮੁੱਖ ਵਿਸ਼ਾ ਹੈ ਜੋ ਆਪਾਂ ਕੁਛ ਸਮੇਂ ਤੋਂ ਦੇਖ ਰਹੇ ਹਾਂ, ਚਾਈਨਾ ਡੋਰ। ਚਾਈਨਾ ਡੋਰ ਇੱਕ ਜਾਨਲੇਵਾ ਡੋਰ ਹੈ। ਇਹਨੂੰ ਨਾ ਵਰਤਿਆ ਜਾਵੇ, ਨਾ ਹੀ ਵੇਚਿਆ ਜਾਵੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹ ਜਿਹੇ ਡੋਰ ਵੇਚਣ ਵਾਲੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹਨੂੰ ਆਪਾਂ ਇਹਨਾਂ ਨੂੰ ਫੜਦੇ ਹਾਂ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਵੀ ਪਤਾ ਲੱਗੇ ਕਿ ਹਾਂ ਵੀ ਇਹਦੀ ਸਜ਼ਾ ਹੁੰਦੀ ਹੈ, ਤਾਂ ਵੇਚਣ ਤੋਂ ਲੋਕ ਪਰਹੇਜ਼ ਕਰਨ ਅਤੇ ਬੱਚਿਆਂ ਨੂੰ ਅਤੇ ਮਾਪਿਆਂ ਨੂੰ ਨੂੰ ਵੀ ਇਹ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਰੋਕਣ ਅਤੇ ਇਹੋ ਜਿਹੀ ਡੋਰ, ਜਾਨਲੇਵਾ ਡੋਰ ਨਾ ਵਰਤਣ ਬੱਚੇ ਆਪਣੇ। ਤਾਂ ਆਪਣੀ ਬੱਚਿਆਂ ਦੀ ਖੁਸ਼ੀ ਕਾਰਨ ਆਪਾਂ ਕਿਸੇ ਦੇ ਘਰ ਦਾ ਚਿਰਾਗ ਨਾ ਬੁਝਾਈਏ ਜੀ। ਅਤੇ ਆਪਣੇ ਦਸ ਪੰਦਰਾਂ ਮਿੰਟ ਦੇ ਸ਼ੌਂਕ ਦੇ ਕਾਰਨ ਆਪਾਂ ਕਿਸੇ ਦੇ ਘਰ ਦਾ ਜੀਅ ਗਵਾ ਦਿੰਦੇ ਹਾਂ ਅਤੇ ਆਪਣੇ ਆਪਣੇ ਪੰਛੀਆਂ ਦਾ ਨੁਕਸਾਨ ਵੀ ਹੁੰਦਾ ਇਸ ਕਾਰਨ। ਤਾਂ ਸਾਰਿਆਂ ਅੱਗੇ ਬੇਨਤੀ ਹੈ ਜੀ, ਇਹ ਜਾਨਲੇਵਾ ਡੋਰ ਨਾ ਵਰਤੋ ਅਤੇ ਜੋ ਵੀ ਤੁਸੀਂ ਦੇਖਦੇ ਹੋ ਆਲੇ ਦੁਆਲੇ ਵਰਤਦੇ ਹੋਏ ਡੋਰ ਜਾਂ ਕੋਈ ਵੇਚਦਾ ਹੋਇਆ, ਉਹਦੇ ਬਾਰੇ ਪ੍ਰਸ਼ਾਸਨ ਨੂੰ ਇਤਲਾਹ ਕਰੋ, ਦੱਸੋ, ਤਾਂ ਜੋ ਇਹ 'ਤੇ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।